ਨਮਸਕਾਰ ਕਿਸਾਨ ਵੀਰੋ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਦਵਾਈ ਜੋ ਕਿ ਸ਼ਰੀਰਾਮ ਕੰਪਨੀ ਦੀ ਹੈ ਜਿਸ ਦਾ ਨਾਮ ਅਲਟਰਾ ਜਿਪ 40 ਹੈ ਇਸ ਦੀ ਸਪਰੇਅ ਆਪਾਂ ਦੋਸਤੋ ਮੱਕੀ ਦੇ ਵਿੱਚ ਜਿਵੇਂ ਕਿ ਮੱਕੀ ਤੁਰ ਨਹੀਂ ਰਹੀ ਪੀਲਾ ਪੈ ਰਹੀ ਹੈ ਅਤੇ ਹਰੇਕ ਤਰ੍ਹਾਂ ਦੀ ਸਪਰੇਅ ਕਰਕੇ ਅਸੀਂ ਅੱਕ ਚੁੱਕੇ ਹਾਂ ਤਾਂ ਦੋਸਤੋ ਇਸ 22 ਗ੍ਰਾਮ ਦੀ ਪੁੜੀ ਨੂੰ 22 ਬਿਗੇ ਦੇ ਵਿੱਚ ਸਪਰੇਅ ਕਰੋ ਯਾਨੀ ਕਿ 1 ਏਕੜ ਦੇ ਵਿੱਚ ਦੋ ਪੁੜੀਆਂ ਅਲਟਰਾ ਜੇਵ 2.5 ਗ੍ਰਾਮ ਦੀਆਂ ਅਤੇ ਪਲੱਸ ਸ਼੍ਰੀ ਰਾਮ ਪ੍ਰੋਟੋਵਾਜ 350 ਐਮਐਲ ਪ੍ਰਤੀ ਏਕੜ ਨੂੰ ਮਿਲਾ ਕੇ 6 ਤੋਂ 7 ਪੰਪ ਤੁਸੀਂ 5 ਵਿੱਗੇ ਦੇ ਕਰੀਬ ਕਰੋ ਇਸ ਦਾ ਰਿਜ਼ਲਟ ਤੁਸੀਂ ਦੇਖੋਗੇ ਬਹੁਤ ਹੀ ਵਧੀਆ ਆਵੇਗਾ ਤੇ ਮੱਕੀ ਦਿਨੋਂ ਦਿਨ ਲਹਿਰਾ ਉਠੇਗੀ ਤੇ ਬਹੁਤ ਹੀ ਵਧੀਆ ਲੱਗੇਗੀ ਦੋਸਤੋ ਇਸ ਨੰਬਰਤਕੇ ਜਰੂਰ ਦੇਖੋ ਧੰਨਵਾਦ